ਸ਼ਿਕਾਰੀ ਕੁੱਤਿਆਂ ਦੀ ਦੌੜ ਹੋਵੇ, ਜਿੱਥੇ ਕਿਤੇ ਟਰੈਕਟਰਾਂ ਦੀ ਗੱਲ ਹੋਵੇ। ਆ ਗਈ ਬਈ ਦੂਜੀ ਸ਼ਿਫਟ ਦੀ ਪਹਿਲੀ ਗੱਡੀ ਟਰੈਕ ਦੇ ਉੱਤੇ ਆ। ਬੋਲਣਾ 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 ਬੋਲਣਾ। ਅਪ ਪੱਚੀ ਸੈਕਿੰਡ ਪੈਂਹਠ ਪੁਆਇੰਟ ਆ ਬਾਈ ਜੀ, ਪੱਚੀ ਪੈਂਹਠ। ਇਹ ਬਾਈ ਜੀ ਅੰਗਰੇਜ਼, ਹੁਣ ਕੀਮਤ ਦੱਸਣ ਦੀ ਤਾਂ ਲੋੜ ਨਹੀਂ, ਜ਼ਮੀਨ ਦਾ ਅੱਧਾ ਕਿੱਲਾ ਹੀ ਆ। ਇਹ ਜਿਹੜਾ ਪਰਸੋਂ ਬੌਲਦ ਲਿਆ ਵਾ ਅੰਗਰੇਜ਼, ਇਹ ਪਰਲੇ ਪਾਸੇ ਗੁਰਦਿਆਲ ਸਿੰਘ ਜੀ ਰੁੜਕਾ, ਟੀਜੇ ਸ਼ੇਰਗਿੱਲ, ਰਾਜੂ ਸਰਹਾਲਾ, ਮੇਜਰ ਬਿਹਾਲਾ ਪਾਲੇ ਹੋਣੀ, ਇਹ ਕਾਲੇ ਵੀਰ ਹੋਣੀ, ਗੋਪੀ ਵੀਰ ਹੋਣੀ, ਇਹ ਲੱਖਾ ਦਿਆਲਪੁਰਾ ਪਰਲੇ ਪਾਸੇ ਭੱਜਿਆ ਤੇ ਉਰਲੇ ਪਾਸੇ ਪੰਜਾਬ ਦਾ ਵੀਰੋ ਚੈਂਪੀਅਨ ਬਲਦ ਇਹ ਤਾਰਾ ਦੌਧਰ ਹਰਵਿੰਦਰ ਸਮਾਣਾ, ਇਹ ਤਾਰੇ ਹੋਣਾ ਦਾ ਦੌਧਰ ਪਿੰਡ ਆ, ਹਰਵਿੰਦਰ ਹੋਣਾ ਦਾ ਸਮਾਣਾ, ਇਹ ਬੱਗਾ ਸਮਾਣਾ, ਸੋਨੀ ਸਮਾਣਾ, ਜੀਤੂ ਢੈਪੀ। ਹੱਥ ਨਹੀਂ ਲਾਉਣਾ, ਹੱਥ ਨਹੀਂ ਲਾਉਣਾ, ਇੱਕ ਮਿੰਟ ਇੱਕ ਮਿੰਟ। ਇਹ ਚੈਨੀ ਹੋਣੀ ਮੋਹਾਲੀ। ਸੋ ਵੱਡੇ ਸਤਿਕਾਰ ਆ ਵੀਰੋ, ਵੱਡਾ ਧੰਨਵਾਦ ਆ। ਤੇ ਚੱਲਦਾ ਹੋਇਆ ਮੁਕਾਬਲਾ ਪੰਜਾਬ ਦੀ ਚੈਂਪੀਅਨਸ਼ਿਪ ਦੂਜੀ ਸ਼ਿਫਟ ਦੀ ਪਹਿਲੀ ਗੱਡੀ ਟਰੈਕ ਦੇ ਉੱਤੇ ਭੱਜੀ ਆ। ਤੇ ਅੱਜ ਦੇ, ਇੱਕ ਮਿੰਟ ਰੁਕ ਜਾਓ ਬਾਈ ਜੀ, ਮੇਰਾ ਧਿਆਨ ਉਧਰ ਆ ਤੇ ਮੈਂ ਤੁਹਾਡੇ ਕੰਨੀ ਫਿਰ ਮੁੜ ਕੇ ਦੇਖਦਾ, ਕਿਉਂਕਿ ਜਿਹੜੀ ਖੇਡ।